ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਵੀਡੀਓ ਨੂੰ ਬਾਈ ਬਣ ਕੇ ਯਾਰ ਸ਼ੇਅਰ ਕਰ ਦਿਓ, ਕਿਉਂਕਿ ਇਹ ਆ ਤੁਹਾਨੂੰ ਤੁਸੀਂ ਪਹਿਲਾਂ ਦਿਖਾਉਣੇ ਆ ਵੀ ਕਿਉਂ ਬਣਾ ਰਹੇ ਹਾਂ। ਇਹ ਮਸਤੂਆਣਾ ਸਾਹਿਬ ਨੈਸ਼ਨਲ NH 7 ਹੈਗਾ। ਥੋੜਾ ਟਾਈਮ ਪਹਿਲਾਂ ਹੀ ਨਾ ਇੱਥੇ ਐਕਸੀਡੈਂਟ ਹੁੰਦਾ ਹੁੰਦਾ ਰਹਿ ਗਿਆ। ਮੇਨ ਹਾਈਵੇ ਦੇ ਉੱਤੇ ਐਡੀ ਵੱਡੀ ਅਖਲੀ ਹੈ ਇਹ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਪਾਈਪਲਾਈਨ ਸੜਕ ਦੇ ਉੱਪਰ ਪਾਈ ਹੋਈ ਆ, ਉਹ ਗਰਮੀ ਕਰਕੇ ਹਨਾ ਬਈ ਟੁੱਟ ਗਿਆ, ਸੜਕਾਂ ਟੁੱਟ ਗਈਆਂ। ਬੇਨਤੀ ਇਹੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਕੇ ਇਹ ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ ਕਿ ਆਪਾਂ ਟੋਲ ਪਲਾਜ਼ੇ ਤੇ ਇੰਨਾ ਇੰਨਾ ਟੋਲ ਦਿੰਦੇ ਆ। ਆਹ ਤੁਸੀਂ ਲਾਈਟਾਂ ਦੇਖ ਲਓ, ਇੱਕ ਵੀ ਲਾਈਟ ਨਹੀਂ ਚੱਲਦੀ। ਐਡਾ ਵੱਡਾ ਧਾਰਮਿਕ ਸਥਾਨ ਆ ਵੀ ਇਹਦਾ ਵੱਲ ਧਿਆਨ ਦੇਵੇ। ਟੈਕਸ ਕਾਹਦਾ ਲੈਂਦੇ ਨੇ ਆਪਣੇ ਤੋਂ ਜੇ ਆਪਾਂ ਨੂੰ ਸਹੂਲਤ ਨਹੀਂ ਮਿਲਦੀ? ਕੱਲ ਨੂੰ ਕੋਈ ਦੁਰਘਟਨਾ ਵਾਪਰ ਜੇ, ਉਹਦੇ ਨਾਲੋਂ ਪਹਿਲੀ ਆ ਕਿ ਆਪਾਂ ਇਸ ਚੀਜ਼ ਦਾ ਸਮਾਧਾਨ ਕਰਾਈਏ। ਤੁਸੀਂ ਵੀਡੀਓ ਦੇਖ ਲਓ, ਸੜਕ ਕਿੰਨੀ ਉੱਠੀ ਪਈ ਆ, ਤੁਹਾਨੂੰ ਨੇੜੋਂ ਦਿਖਾਉਂਦੇ ਆ। ਇਹ ਤਾਂ ਇਹੀ ਆ ਵੀ ਕਿਸੇ ਨਾਲ ਕੋਈ ਵੀ ਐਵੇਂ ਦੀ ਹਨਾ ਦੁਰਘਟਨਾ ਨਾ ਵਾਪਰ ਜੇ, ਕੱਲ੍ਹ ਨੂੰ ਆਪਾਂ ਰੋਈਏ ਪਛਤਾਈਏ ਵੀ ਯਾਰ ਆਹ ਕੀ ਹੋ ਗਿਆ, ਜੇ ਪਹਿਲੀ ਇਸ ਚੀਜ਼ ਦਾ, ਇਸ ਮਸਲੇ ਦਾ ਹੱਲ ਕੱਢ ਲਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ। ਸਤਿ ਸ਼੍ਰੀ ਅਕਾਲ ਜੀ ਬਹੁਤ।